ਗੁਰਦੁਆਰੇ ਆਉਣਾ ਬੜੀ ਸੋਹਣੀ ਗੱਲ ਹੈ, ਮੈਂ ਅਗਲੀ ਗੱਲ ਤੇ ਆ ਜਾਵਾਂ, ਪਰ ਗੁਰਦੁਆਰੇ ਅਸੀਂ ਗੁਰੂ ਤੋਂ ਸਿੱਖਿਆ ਲੈਣ ਦੇ ਲਈ ਆਉਂਦੇ ਹਾਂ, ਗੁਰੂ ਦੇ ਸੋਹਣੇ ਵਿਚਾਰਾਂ ਨੂੰ ਆਪਣੇ ਹਿਰਦੇ ਦਾ ਸ਼ਿੰਗਾਰ ਬਣਾਉਣ ਦੇ ਲਈ ਆਉਂਦੇ ਹਾਂ। ਤੇ ਜ਼ਰੂਰੀ ਹੈ ਸੱਚ ਨੂੰ ਆਪਣੇ ਹਿਰਦੇ ਦੇ ਵਿੱਚ ਸੁਣ ਕੇ ਵਸਾ ਲੈਣਾ, ਘਰ ਕਰ ਲੈਣਾ। ਪਰ ਇਹ ਭਰਮ ਵੀ ਨਹੀਂ ਪਾਲਣਾ। ਕਈ ਵਾਰ ਕਈ ਮਨੁੱਖ ਇਹ ਕਹਿ ਦਿੰਦੇ ਨੇ ਜੀ ਅੱਜ ਮੈਥੋਂ ਨਿਤਨੇਮ ਨਹੀਂ ਹੋਇਆ, ਅੱਜ ਮੈਥੋਂ ਸਵੇਰੇ ਉੱਠਿਆ ਨਹੀਂ ਗਿਆ, ਅੱਜ ਮੈਥੋਂ ਗੁਰਦੁਆਰੇ ਨਹੀਂ ਜਾਇਆ ਗਿਆ, ਜਿੱਦੇ ਮੈਂ ਜਾਵਾਂ ਨਾ ਉਹਦੇ ਮਨ ਥੋੜ੍ਹਾ ਪਰੇਸ਼ਾਨ ਜਿਹਾ ਰਹਿੰਦਾ ਹੈ, ਥੋੜ੍ਹਾ ਦੁਖੀ ਜਿਹਾ ਰਹਿੰਦਾ ਹੈ ਕਿ ਅੱਜ ਮੇਰਾ ਨਿਤਨੇਮ ਰਹਿ ਗਿਆ, ਅੱਜ ਮੈਥੋਂ ਗੁਰਦੁਆਰੇ ਨਾਗਾ ਪੈ ਗਿਆ। ਜੇ ਗੁਰਦੁਆਰੇ ਨਾ ਆਉਣਾ ਪਰੇਸ਼ਾਨੀ ਦਾ ਕਾਰਨ ਬਣ ਰਿਹਾ ਹੈ ਤਾਂ ਫਿਰ ਉਹ ਗੁਰਦੁਆਰੇ ਆਉਣ ਦਾ ਢੰਗ ਸਹੀ ਨਹੀਂ ਹੈ। ਜੇ ਕਿਤੇ ਨਿਤਨੇਮ ਰਹਿ ਗਿਆ ਏ ਤਾਂ ਉਹ ਨਿਤਨੇਮ ਕਰਨ ਦਾ ਜਿਹੜਾ ਢੰਗ ਹੈ ਫਿਰ ਉਹ ਸਹੀ ਨਹੀਂ ਹੈ, ਉੱਥੇ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਤੇ ਇਹਨਾਂ ਗੱਲਾਂ ਨੂੰ ਕਈ ਵਾਰ ਸਾਡੇ ਆਪ, ਜੇ ਇਹਨੂੰ ਇਸ ਐਂਗਲ ਤੋਂ ਸਮਝਦੇ ਹੋ, ਬੜੀ ਵੱਡੀ ਗੱਲ ਬਣਾ ਕੇ ਪੇਸ਼ ਕਰ ਦਿੱਤੀ ਗਈ ਹੈ। ਜੇ ਨਿਤਨੇਮ ਰਹਿ ਗਿਆ, ਗੁਰਦੁਆਰੇ ਨਾਗਾ ਪੈ ਗਿਆ, ਪਤਾ ਨਹੀਂ ਕੀ ਹੋ ਜਾਣਾ ਹੈ, ਪਤਾ ਨਹੀਂ ਕੀ ਵਾਪਰ ਜਾਣਾ ਹੈ। ਨਹੀਂ, ਉਹ ਠੀਕ ਹੈ, ਆਪਣੀ ਆਪਣੀ ਇੰਪੋਰਟੈਂਸ ਹੁੰਦੀ ਹੈ ਹਰ ਥਾਂ ਤੇ, ਪਰ ਧਰਮ ਦੇ ਨਾਮ ਤੇ ਜਿਹੜੀਆਂ ਚੀਜ਼ਾਂ ਨੂੰ ਬਾਹਰੀ ਕਰਮਾਂ ਨੂੰ ਅਸੀਂ ਪਰੇਸ਼ਾਨੀ ਦਾ ਕਾਰਨ ਬਣਾਉਂਦੇ ਹਾਂ, ਕਹਿੰਦੇ ਉਹ ਫਿਰ ਧਰਮ ਦੀ ਵਿਆਖਿਆ ਸਹੀ ਰੂਪ ਦੇ ਵਿੱਚ ਨਹੀਂ ਜਾ ਰਹੀ। ਤਾਂ ਬਾਬਾ ਕਬੀਰ ਜੀ ਬੜਾ ਸੋਹਣਾ ਬਖਸ਼ਿਸ਼ ਕਰਦੇ ਨੇ, ਕਬੀਰ ਜੋਰ ਕਬੀਰ ਜੀ ਜੋ ਮਾਰੇ ਜੋਰ ਕਰ। ਕਹਿੰਦੇ ਜ਼ੋਰ ਦੇ ਨਾਲ, ਧੱਕੇ ਦੇ ਨਾਲ ਜੀਵਾਂ ਨੂੰ ਮਾਰਿਆ ਜਾਂਦਾ ਹੈ ਤੇ ਧਰਮ ਦਾ ਪਹਿਰਾਵਾ ਪਹਿਨਾ ਦਿੱਤਾ ਜਾਂਦਾ ਹੈ, ਪਰ ਦਫ਼ਤਰ ਦਈ ਜਬ ਕਾਢ ਹੈ ਹੋਏਗਾ ਕੌਣ ਹਵਾਲ। ਕਹਿੰਦੇ ਜਦੋਂ ਦਫ਼ਤਰ ਦੇ ਵਿੱਚ ਕੀਤੇ ਹੋਏ ਕਰਮਾਂ ਦਾ ਹਿਸਾਬ ਕਿਤਾਬ ਹੋਣਾ ਹੈ ਤਾਂ ਉਦੋਂ ਫਿਰ ਕੌਣ ਭਾਈ ਤੇਰਾ ਆਸਰਾ ਹੋਏਗਾ, ਤੇਰੇ ਨਾਲ ਕੌਣ ਖੜੇਗਾ, ਤੇਰੀ ਗਵਾਹੀ ਕੌਣ ਭਰੇਗਾ। ਹੁਣ ਸਾਡੇ ਪ੍ਰਚਾਰਕ ਬਹੁਤੇ ਕੀ ਕਰਦੇ ਨੇ ਕਿ ਬਾਹਰੀ ਨਰਕ ਸਵਰਗ ਨੂੰ ਕੱਟ ਕਰ ਦਿੱਤਾ ਜਾਂਦਾ ਹੈ ਬਾਬਾ ਕਬੀਰ ਜੀ ਦੇ ਬਚਨਾਂ ਦੇ ਅਨੁਸਾਰ, ਕਵਣ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ ਹਮ ਕਾਹੂ ਕੀ ਕਾਣ ਨਾ ਕੜਤੇ ਆਪਣੇ ਗੁਰ ਪ੍ਰਸਾਦੇ। ਪਰ ਜਦੋਂ ਗੱਲ ਆਉਂਦੀ ਹੈ ਸੱਚ ਖੰਡ ਵਸੈ ਨਿਰੰਕਾਰ, ਜਦੋਂ ਦਰਗਾਹ ਦੀ ਗੱਲ ਆਉਂਦੀ ਹੈ ਤਾਂ ਉਦੋਂ ਕਈ ਵਾਰ ਉਹ ਅਲੱਗ ਰੂਪ ਦੇ ਵਿੱਚ ਇਹਨਾਂ ਅਵਸਥਾਵਾਂ ਨੂੰ ਵੀ ਬਾਹਰੀ ਪੇਸ਼ ਕਰ ਦਿੰਦੇ ਨੇ। ਹੁਣ ਇਹ ਦਫ਼ਤਰ ਲਫ਼ਜ਼ ਆਇਆ ਹੈ, ਹੁਣ ਇਹ ਦਫ਼ਤਰ ਕਈ ਵਾਰ ਮਨ ਦੇ ਵਿੱਚ ਸੁਣ ਕੇ ਹੀ ਖਿਆਲ ਆ ਜਾਵੇਗਾ ਕਿ ਮਰਨ ਤੋਂ ਬਾਅਦ ਕਿਤੇ ਕੋਈ ਦਫ਼ਤਰ ਬਣਿਆ ਹੋਇਆ ਹੈ।
ਤੇ ਉਹ ਦਫ਼ਤਰ ਦੇ ਵਿੱਚ ਮਰਨ ਤੋਂ ਬਾਅਦ ਮਨੁੱਖ ਜਾਵੇਗਾ, ਉੱਥੇ ਜਾ ਕੇ ਨਿਬੇੜਾ ਹੋਵੇਗਾ। ਪਰ ਸਾਰੇ ਲਫ਼ਜ਼ ਇਹ ਸਮ ਅਰਥ ਰੱਖਦੇ ਨੇ, ਬਰਾਬਰ ਦੇ ਅਰਥ ਰੱਖਦੇ ਨੇ, ਭਾਵੇਂ ਉਹ ਸੱਚਖੰਡ ਹੈ, ਭਾਵੇਂ ਦਰਗਾਹ ਹੈ, ਭਾਵੇਂ ਦਫ਼ਤਰ ਹੈ, ਭਾਵੇਂ ਉਰ ਹੈ, ਹਿਰਦਾ ਹੈ, ਮਨ ਹੈ। ਮਾਨਣ ਦਾ ਢੰਗ ਇਹਨਾਂ ਨੂੰ ਅਲੱਗ-ਅਲੱਗ ਹੋ ਸਕਦਾ ਹੈ, ਵਿਆਖਿਆ ਦਾ ਰੂਪ ਇਹਨਾਂ ਦਾ ਅਲੱਗ-ਅਲੱਗ ਹੈ। ਪਰ ਦਫ਼ਤਰ ਦਈ ਜਬ ਕਾਢ ਹੈ ਹੋਏਗਾ ਕੌਣ ਹਵਾਲ, ਇਹਦਾ ਅਰਥ ਬਣਦਾ ਹੈ ਭਾਈ ਜਦੋਂ ਅਸੀਂ ਜਦੋਂ ਮਨੁੱਖ ਆਪਣੇ ਅੰਦਰੂਨੀ ਜੀਵਨ ਦੇ ਅੰਦਰ ਜਦੋਂ ਵੀ ਉਹ ਅੰਤਰ ਧਿਆਨ ਬੈਠੇਗਾ, ਜਦੋਂ ਵੀ ਸ਼ਾਂਤ ਚਿੱਤ ਬੈਠੇਗਾ, ਤਾਂ ਅੰਦਰ ਦੇ ਨਾਲ ਸੱਚ ਦੇ ਨਾਲ ਜਦੋਂ ਸੱਚ ਮਹਿਸੂਸ ਹੋ ਜਾਵੇਗਾ ਰਲ ਕੇ, ਤਾਂ ਉੱਥੇ ਹੀ ਸੱਚ ਦੀ ਆਵਾਜ਼ ਮਨੁੱਖ ਨੂੰ ਪ੍ਰਸ਼ਨ ਪੁੱਛਦੀ ਹੈ। ਤੇ ਇਹ ਦਫ਼ਤਰ ਲੇਖਾ ਇੱਕ ਦਿਨ ਦੇ ਵਿੱਚ ਨਹੀਂ ਹੁੰਦਾ ਜੀ, ਕਿਤੇ ਕਿਸੇ ਉਮਰ ਦੇ ਪੈਮਾਨੇ ਤੇ ਆ ਕੇ ਨਹੀਂ ਹੁੰਦਾ, ਰੋਜ਼ਾਨਾ ਹੁੰਦਾ ਹੈ। ਆਪ ਬੈਠੇ ਹੋ, ਸੁਣ ਰਹੇ ਹੋ, ਮੈਂ ਬੋਲ ਰਿਹਾ, ਮੈਂ ਸੁਣ ਰਿਹਾ, ਇਹ ਦੇ ਲੇਖਾ ਨਾਲ ਦੀ ਨਾਲ ਚੱਲ ਰਿਹਾ ਹੈ, ਨਿਰੰਤਰ ਚੱਲਦਾ ਹੈ। ਜੇ ਇਹਨੂੰ ਆਪ ਕਦੇ ਮਹਿਸੂਸ ਕਰੋ, ਨਿਰੰਤਰ ਨਿਰੰਤਰ ਲੇਖਾ ਚੱਲ ਰਿਹਾ ਹੈ। ਕੋਈ ਮਨ ਦੇ ਵਿੱਚ ਇੱਕ ਵਿਚਾਰ ਲਿਆਓ ਆਪ, ਫੋਰ ਐਗਜ਼ਾਮਪਲ ਕੋਈ ਨੈਗੇਟਿਵਿਟੀ ਦਾ ਕੋਈ ਮਾੜੇ ਫੁਰਨਾ ਲਿਆਓ, ਉਹ ਫੁਰਨੇ ਤੇ ਨਾਲ ਦੀ ਨਾਲ ਲੇਖਾ ਚੱਲ ਪਿਆ ਹੈ। ਉਹ ਦਫ਼ਤਰ ਲੇਖਾ ਜਿਹੜਾ ਆਪਾਂ ਪੜ੍ਹਦੇ ਹਾਂ ਨਾ, ਇਹਨੂੰ ਇੱਥੋਂ ਸਮਝ ਲਿਓ। ਆਸਾ ਦੀ ਵਾਰ ਦੇ ਅੰਦਰ ਇੱਕ ਬਚਨ ਆਉਂਦਾ ਹੈ ਜਿੱਥੇ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਨਾਨਕ ਜੀ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਮਨੁੱਖ ਨੂੰ ਪੈਦਾ ਕਰਕੇ ਧਰਮ ਰਾਜ ਜਿਹੜਾ ਲੇਖਾ ਜੋਖਾ ਕਰਦਾ ਹੈ ਨਾਲ ਹੀ ਬਿਠਾ ਦਿੱਤਾ। ਉਹ ਲੇਖਾ ਜੋਖਾ ਹੈ ਸੱਚ ਦੀ ਆਵਾਜ਼, ਉਹ ਦਫ਼ਤਰ ਹੈ ਜਿੱਥੇ ਵਿਵੇਕ ਬੁੱਧੀ ਬੈਠੀ ਹੈ, ਪਰਮਾਤਮਾ ਦੀ ਆਵਾਜ਼ ਬੈਠੀ ਹੈ। ਜਦੋਂ ਵੀ ਮਨੁੱਖ ਗਲਤ ਸਟੈਪ ਪੁੱਟਣ ਲੱਗਦਾ ਹੈ, ਗਲਤ ਰਸਤੇ ਤੇ ਜਾਣ ਲੱਗਦਾ ਹੈ, ਉਹ ਲੇਖਾ ਨਿਰੰਤਰ ਹੀ ਨਾਲ ਦੀ ਨਾਲ ਚੱਲਦਾ ਜਾ ਰਿਹਾ ਹੈ, ਹੋ ਰਿਹਾ ਹੈ ਲੇਖਾ। ਇਹਨੂੰ ਥੋੜ੍ਹਾ ਜਿਹਾ ਅੱਗੇ ਵਧਾਇਓ, ਜੇ ਮਨੁੱਖ ਸਮਝ ਜਾਏ, ਉਹ ਆਵਾਜ਼ ਨੂੰ ਸੁਣਨਾ ਸ਼ੁਰੂ ਕਰ ਦੇਵੇ, ਅੰਦਰੋਂ ਆਵਾਜ਼ ਨੂੰ ਪਕੜਨਾ ਸ਼ੁਰੂ ਕਰ ਦੇਵੇ, ਤਾਂ ਫਿਰ ਸਮਰਪਿਤ ਭਾਵਨਾ ਆਉਂਦੀ ਹੈ, ਗਲਤੀਆਂ ਮਹਿਸੂਸ ਹੁੰਦੀਆਂ ਨੇ, ਆਪਣੇ ਆਪ ਨੂੰ ਅੰਦਰੋਂ ਲੱਗਦਾ ਹੈ ਕਿ ਕੁਝ ਗਲਤ ਚੱਲ ਰਿਹਾ ਹੈ, ਕੁਝ ਗਲਤ ਹੋ ਰਿਹਾ ਹੈ। ਜਦੋਂ ਉਹ ਗਲਤ ਭਾਵਨਾਵਾਂ ਮਹਿਸੂਸ ਹੋ ਜਾਣ, ਦਿਲੋਂ ਉਹਨਾਂ ਨੂੰ ਮਨੁੱਖ ਐਕਸੈਪਟ ਕਰਦਾ ਹੈ, ਪ੍ਰਵਾਨ ਕਰ ਲੈਂਦਾ ਹੈ, ਤਾਂ ਉਹ ਅਵਸਥਾ ਬਣ ਜਾਂਦੀ ਹੈ ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਉਹ ਲੇਖਾ ਫਿਰ ਖਤਮ ਹੋ ਜਾਂਦਾ ਹੈ। ਆਪ ਸੁਰਤ 'ਚ ਕਦੇ ਮਹਿਸੂਸ ਕਰਿਓ ਕਿੱਡੀ ਵੱਡੀਆਂ ਗਲਤੀਆਂ ਅਸੀਂ ਸਾਰੀਆਂ ਅਸੀਂ ਸਾਰੇ ਹੀ ਕਰਦੇ ਹੋਏ ਆ ਰਹੇ ਹਾਂ। ਬੜਾ ਕੁਝ ਸਾਥੋਂ ਗਲਤ ਹੋ ਜਾਂਦਾ ਹੈ ਜ਼ਿੰਦਗੀ 'ਚ ਚੱਲਦੇ ਹਾਂ।
ਪਰ ਜਦੋਂ ਕਿਤੇ ਜਾ ਕੇ ਵੀ ਉਹ ਗੱਲ ਮਹਿਸੂਸ ਹੋ ਜਾਵੇ ਕਿ ਹਾਂ, ਇੱਥੇ ਗਲਤੀ ਹੋਈ ਸੀ, ਇੱਥੇ ਕੁਝ ਗਲਤ ਵਾਪਰ ਗਿਆ ਸੀ, ਦਿਲੋਂ ਇਨਸਾਨ ਮਹਿਸੂਸ ਕਰ ਲਵੇ। ਕਿਸੇ ਤੋਂ ਕੋਈ ਆਗਿਆ ਲੈਣ ਦੀ ਜ਼ਰੂਰਤ ਨਹੀਂ ਸਾਨੂੰ ਕਿ ਚਾਰ ਬੰਦਿਆਂ ਦੇ ਵਿੱਚ ਬੈਠ ਕਰਕੇ ਅਸੀਂ ਕਹੀਏ ਜੀ ਇੱਥੇ ਮੇਰੀ ਭੁੱਲ ਬਖਸ਼ਾਈ ਗਈ ਹੈ। ਨਹੀਂ ਨਹੀਂ, ਕਿਤੇ ਵੀ ਕੋਈ ਲੋੜ ਨਹੀਂ। ਆਪਣੇ ਆਪ ਦੇ ਅੰਦਰ ਹੀ ਫਿਰ ਗੁਰੂ ਕੋਲੇ ਆ ਕੇ ਹੀ ਮਹਿਸੂਸ ਕਰ ਲਈਏ, ਅੰਦਰ ਬੈਠੇ ਮਹਿਸੂਸ ਕਰ ਲਈਏ ਕਿ ਪਾਤਸ਼ਾਹ ਕੁਝ ਗਲਤ ਹੋ ਗਿਆ ਹੈ, ਵਾਪਰ ਗਿਆ ਹੈ ਕੁਝ ਗਲਤ। ਤਾਂ ਫਿਰ ਧਰਮ ਰਾਏ ਦਰ ਕਾਗਦ ਫਾਰੇ, ਫਾੜ ਦਿੱਤੇ ਜੀ, ਕਿਤੇ ਵੀ ਕੋਈ ਮਰਨ ਦੀ ਗੱਲ ਨਹੀਂ। ਦੇਖ ਗੁਰੂ ਨੇ ਤੇਰੇ ਕਾ ਤੇਰੇ ਸਾਰੇ ਲੇਖੇ ਜੋਖੇ ਖਤਮ ਕਰ ਦਿੱਤੇ, ਸਭ ਕੁਝ ਮਿਟ ਗਿਆ ਹੈ, ਸ਼ਾਂਤ ਹੋ ਗਿਆ ਹੈ ਅੰਦਰ। ਹੁੰਦਾ ਹੈ ਫਿਰ ਸਾਨੂੰ ਮਹਿਸੂਸ ਹੋ ਜਾਂਦਾ ਹੈ ਹੁਣ ਵਾਪਰੀਆਂ ਹੋਈਆਂ ਗੱਲਾਂ, ਵਾਪਰੇ ਹੋਏ ਪਿੱਛੇ ਜੋ ਘਾਟੇ ਵਾਧੇ ਹੋਏ ਸੀ, ਜੋ ਪਰੇਸ਼ਾਨੀਆਂ ਹੋਈਆਂ ਸੀ, ਉਹ ਮਨ ਤੇ ਆ ਕੇ ਜਦੋਂ ਟੁੰਗਾਂ ਨਹੀਂ ਨਾ ਜੀ ਮਾਰਦੀਆਂ, ਜਦੋਂ ਪਰੇਸ਼ਾਨ ਨਹੀਂ ਕਰਦੀਆਂ ਉਹ ਗੱਲਾਂ, ਤਾਂ ਫਿਰ ਸਮਝ ਲਓ ਲੇਖਾ ਖਤਮ ਹੋ ਗਿਆ। ਇਹਨੂੰ ਥੋੜ੍ਹਾ ਜਿਹਾ ਹੋਰ ਸਮਝ ਲਓ, ਫਿਰ ਆਪਾਂ ਵਿਚਾਰ ਪੂਰੀ ਕਰਨੀ ਹੈ। ਜਿਸ ਦਿਨ ਤੋਂ ਵੀ ਉਹ ਬੀਤੀਆਂ ਹੋਈਆਂ ਗੱਲਾਂ ਜਿਹੜੀਆਂ ਜ਼ਿੰਦਗੀ 'ਚ ਲੱਗਦੀਆਂ ਸੀ, ਇਹ ਤੇ ਬਹੁਤ ਹੀ ਵੱਡਾ ਦੁੱਖ ਹੈ ਨਾ ਮੇਰੇ ਲਈ, ਇਹ ਤੇ ਬਹੁਤ ਹੀ ਵੱਡਾ ਦੁੱਖ, ਇਹ ਬਹੁਤ ਵੱਡਾ ਘਾਟਾ ਹੈ ਮੇਰੇ ਲਈ, ਜਿਹੜਾ ਦੂਜੇ ਕੁ ਦਿਨ ਸੁਰਤ ਦੇ ਵਿੱਚ ਆ ਕੇ ਉੱਠ ਪੈਂਦਾ ਸੀ, ਪਰੇਸ਼ਾਨ ਕਰਦੇ ਰਹਿੰਦੇ ਸੀ ਉਹ ਫੁਰਨੇ, ਪਰੇਸ਼ਾਨ ਕਰਦੀਆਂ ਸੀ ਉਹ ਗੱਲਾਂ, ਦੁਖੀ ਕਰਦੀਆਂ ਸੀ ਉਹ ਗੱਲਾਂ, ਜੋ ਬੀਤਿਆ ਸੀ, ਜੋ ਹੰਢਾਇਆ ਸੀ, ਜੋ ਇਸ ਤਨ ਨੇ ਮਨ ਨੇ ਹੰਢਾਇਆ ਏ, ਜਿਹੜਾ ਕਦੇ ਨਾ ਕਦੇ ਮਨ ਕਹਿ ਦਿੰਦਾ ਏ ਕਾਸ਼ ਮੈਂ ਕਿਸੇ ਤੋਂ ਪੁੱਛ ਲੈਂਦਾ, ਕੋਈ ਸਲਾਹ ਲੈ ਲੈਂਦਾ, ਕਿਸੇ ਨਾਲ ਕੋਈ ਗੱਲਬਾਤ ਕਰ ਲੈਂਦਾ, ਤਾਂ ਉਹ ਘਾਟਾ ਨਾ ਪੈਂਦਾ, ਉਹ ਰਿਸ਼ਤਾ ਨਾ ਟੁੱਟਦਾ, ਉਹ ਐਸਾ ਨਾ ਹੁੰਦਾ, ਐਸਾ ਨਾ ਵਾਪਰਦਾ, ਕੋਈ ਗੱਲਬਾਤ ਕਰ ਲੈਂਦਾ ਕਿਸੇ ਨਾਲ। ਪਰ ਨਹੀਂ, ਜੋ ਹੋਣਾ ਸੀ ਉਹ ਤੇ ਹੋ ਕੇ ਹੀ ਰਹਿਣਾ ਸੀ, ਉਹ ਤੇ ਵਾਪਰਨਾ ਹੀ ਸੀ। ਪਰ ਜਿਸ ਦਿਨ ਉਹ ਗੱਲਾਂ ਨੇ ਵੀ ਪਰੇਸ਼ਾਨ ਕਰਨਾ ਛੱਡ ਦਿੱਤਾ, ਉਸ ਦਿਨ ਧਰਮ ਰਾਏ ਦਰ ਕਾਗਦ ਫਾਰੇ। ਇਹ ਹੈ ਜੀ ਜਨ ਨਾਨਕ ਲੇਖਾ। ਸਮਝ ਫਿਰ ਸਮਝਿਆ ਗਿਆ, ਸਮਝ ਲਓ ਸਭ ਕੁਝ ਖਤਮ ਹੋ ਗਿਆ ਏ, ਤੂੰ ਬਖਸ਼ਿਆ ਗਿਆ ਏ ਗੁਰੂ ਵੱਲੋਂ, ਸਮਝ ਲੈ ਤੇਰੇ ਸਾਰੇ ਲੇਖੇ ਜੋਖੇ ਖਤਮ ਹੋ ਗਏ। ਪਰ ਇਹਨਾਂ ਵਿਆਖਿਆ ਦਾ ਰੂਪ ਵੀ ਕਈ ਵਾਰ ਬਾਹਰੀ ਰੂਪ ਦੇ ਵਿੱਚ ਦੇ ਦਿੱਤਾ ਹੈ ਜਾਂਦਾ ਏ ਤੇ ਮਨੁੱਖ ਸਮਝ ਹੀ ਨਹੀਂ ਪਾਉਂਦਾ ਕਿ ਮੈਂ ਬਖਸ਼ਿਆ ਕਦੋਂ ਜਾਣਾ ਏ, ਕਦੋਂ ਬਖਸ਼ਿਸ਼ ਹੋਣੀ ਏ, ਕਦੋਂ ਮੇਰਾ ਲੇਖਾ ਜੋਖਾ ਖਤਮ ਹੋਣਾ ਏ, ਤੇ ਬਾਹਰ ਹੀ ਭਟਕਦਾ ਰਹਿੰਦਾ ਏ ਮਨੁੱਖ। ਤਾਂ ਬਾਬਾ ਜੀ ਕਹਿੰਦੇ ਭਾਈ ਦਫ਼ਤਰ ਦਈ ਜਬ ਕਾਢ ਹੈ ਹੋਏਗਾ ਕੌਣ ਹਵਾਲ। ਤਾਂ ਜਦੋਂ ਤੇਰਾ ਸੱਚ ਦੇ ਨਾਲ ਇਹਨੂੰ ਇੱਕ ਵਾਰ ਇੱਦਾਂ ਵੇਖ ਲਿਓ, ਜਦੋਂ ਮਨੁੱਖ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਅਧੀਨ ਜ਼ਿੰਦਗੀ ਜਿਉਂ ਰਿਹਾ ਹੈ, ਸਿਰਫ ਵਿਕਾਰਾਂ ਦੇ ਅਧੀਨ ਜ਼ਿੰਦਗੀ ਜਿਉਂ ਰਿਹਾ ਏ, ਅਜੇ ਅੰਦਰ ਪੜਦਾ ਪਿਆ ਹੋਇਆ ਏ, ਅੰਦਰ ਸੱਚ ਸਾਫ਼ ਨਜ਼ਰ ਨਹੀਂ ਆਉਂਦਾ। ਜਿੱਦੇ ਸੱਚ ਸਾਫ਼ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਏ, ਉਹਦੇ ਫਿਰ ਕਈ ਵਾਰ ਤੇ ਸੁਰਤ ਇਹ ਬਣ ਜਾਂਦੀ ਹੈ ਕਿ ਕੁੜਿਆਰ ਕੁੜਿਆਰੀ ਜਾਈ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਸੁਣੀ ਨਾ ਜਾਈ ਸੱਚ ਅੰਮ੍ਰਿਤ ਗਾਥਾ। ਫਿਰ ਤੇ ਇਹ ਵੀ ਹੋ ਸਕਦਾ ਏ, ਕਿਉਂਕਿ ਸੱਚ ਦਿਖਣਾ ਸ਼ੁਰੂ ਹੋ ਗਿਆ, ਹੁਣ ਬੈਠਿਆ ਨਹੀਂ ਜਾਵੇਗਾ, ਸੁਣਿਆ ਨਹੀਂ ਜਾਵੇਗਾ। ਤੇ ਜੇ ਸੱਚ ਮਹਿਸੂਸ ਹੋ ਗਿਆ, ਮਨ ਨੂੰ ਲੱਗ ਗਈ ਉਹ ਗੱਲ, ਫਿਰ ਬੈਠ ਜਾਏਗਾ। ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਫਿਰ ਤੂੰ ਬੈਠ ਵੀ ਜਾਏਗਾ। ਤਾਂ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸੱਚ ਦੇ ਨਾਲ ਵਾਹ ਵਾਸਤਾ ਪਵੇ ਤਾਂ ਅੰਦਰੋਂ ਫਿਰ ਜਿਹੜੀਆਂ ਬੁਰਿਆਈਆਂ ਨੇ ਹੌਲੀ ਹੌਲੀ ਮਰਨੀਆਂ ਸ਼ੁਰੂ ਹੁੰਦੀਆਂ ਨੇ। ਇੱਦਾਂ ਦਫ਼ਤਰ ਜਿਹੜਾ ਉਹ ਸਪਸ਼ਟ ਹੋ ਜਾਂਦਾ ਹੈ, ਸਾਡੇ ਅੰਦਰ ਹੀ ਸਮਝ ਆ ਜਾਂਦੀਆਂ ਨੇ ਗੱਲਾਂ। ਤਾਂ ਹੀ ਮਨੁੱਖ ਆਪਣਾ ਮਿਲਾਪ ਰਿਸ਼ਤਾ ਗੁਰੂ ਦੇ ਨਾਲ ਅੰਦਰ ਦੇ ਤਲ ਤੇ ਕਾਇਮ ਕਰ ਸਕਦਾ ਹੈ। ਹਵਾਲ ਜਿਹੜਾ ਉਹਦਾ ਆਸਰਾ ਬਣਨਾ ਹੈ, ਉਹ ਸੱਚ ਨੇ ਬਣ ਜਾਣਾ ਹੈ। ਇੱਕ ਪੰਕਤੀ ਹੋਰ ਬੋਲ ਦੇਵਾਂ, ਵਿਸ਼ੇ ਨਾਲ ਸੰਬੰਧਿਤ ਹੈ। ਸੱਜਣ ਸੀ ਨਾਲ ਮੈਂ ਚੱਲਦਿਆਂ ਨਾਲ ਚੱਲਾਂਗਾ। ਕਾਮ ਕ੍ਰੋਧ ਨੇ ਉੱਥੇ ਖੜਨਾ ਨਹੀਂ ਫਿਰ ਸੱਚ ਦੇ ਥਾਂ ਤੇ, ਉਹ ਉੱਥੋਂ ਭੱਜ ਜਾਣਗੇ, ਉਹ ਡਰਨਗੇ। ਉੱਥੇ ਸੱਜਣ ਸੀ ਨਾਲ ਮੈਂ, ਜਿਹੜਾ ਸੱਚ ਹੈ ਉਹ ਉੱਥੇ ਖੜ ਜਾਏਗਾ, ਦਫ਼ਤਰ ਦੇ ਵਿੱਚ ਤੇਰਾ ਸਹਾਰਾ ਬਣ ਜਾਏਗਾ, ਫਿਰ ਤੈਨੂੰ ਸ਼ਰਮਿੰਦਾ ਨਹੀਂ ਹੋਣਾ ਪਵੇਗਾ। ਫਰੀਦਾ ਜਿੰਨੀ ਕੰਮੀ ਨਾਹਿ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵਹੀ ਸਾਈਂ ਦੇ ਦਰਬਾਰ। ਫਿਰ ਜਦੋਂ ਲੇਖਾ ਕੱਢਿਆ ਜਾਏਗਾ, ਜਾਂ ਤੇ ਤੂੰ ਸ਼ਰਮਿੰਦਾ ਹੋਏਗਾ ਕਿ ਬੜਾ ਕੁਝ ਗਲਤ ਵਾਪਰ ਗਿਆ ਹੈ ਅੰਦਰ, ਤੇ ਜੇ ਸੱਚ ਹੋਇਆ ਫਿਰ ਸ਼ਰਮਿੰਦਾ ਨਹੀਂ ਹੋਣਾ ਪਵੇਗਾ, ਫਿਰ ਤੂੰ ਸੁਰਖਰੂ ਹੋਏਗਾ, ਫਿਰ ਤੂੰ ਅੰਦਰੋਂ ਬਿਲਕੁਲ ਉਜਲ ਮੁਖ ਵਾਲਾ ਹੋਏਗਾ। ਤਾਂ ਗੁਰੂ ਪਾਤਸ਼ਾਹ ਇਹ ਅਵਸਥਾ ਸਾਡੀ ਵੀ ਬਣਾਉਣ, ਤਾਂ ਹੀ ਸਾਡਾ ਸੁਣਿਆ ਸਮਝਿਆ ਲਾਭ ਦੇ ਵਿੱਚ ਹੈ। ਆਪ ਸਭ ਦਾ ਤਹਿ ਦਿਲੋਂ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ।